ਹੋ ਸਿਰ ਪੱਟ ਤੇ ਰਾਜ ਦੁਲਾਰੇ ਦਾ, ਬਾਪੂ ਮੁਖ ਨੂੰ ਟਿਕ ਟਿਕ ਵੇਖਦਾ। ਬੁਰਾ ਕਰਮ ਕਮਾਇਆ ਵੈਰੀ ਨੇ, ਬਣ ਗਿਆ ਜੋ ਲਿਖਿਆ ਲੇਖ ਦਾ। ਸਿਰ ਪੱਟ ਤੇ ਰਾਜ ਦੁਲਾਰੇ ਦਾ, ਬਾਪੂ ਮੁਖ ਨੂੰ ਟਿਕ ਟਿਕ ਵੇਖਦਾ। ਬੁਰਾ ਕਰਮ ਕਮਾਇਆ ਵੈਰੀ ਨੇ, ਬਣ ਗਿਆ ਜੋ ਲਿਖਿਆ ਲੇਖ ਦਾ। ਤੇਰਾ ਕੀ ਇਤਿਹਾਸ ਪੰਜਾਬ ਸਿਆਂ ਤੇ ਕੀ ਬਣੀ ਕਹਾਣੀ। ਓਏ ਅੱਜ ਵੇਖ ਮੌਤ ਦੀਆਂ ਪੁੜੀਆਂ ਚੋਂ ਫਿਰੇ ਲੱਭਦੀ ਜਾਨ ਜਵਾਨੀ। ਓਏ ਅੱਜ ਵੇਖ ਮੌਤ ਦੀਆਂ ਪੁੜੀਆਂ ਚੋਂ ਫਿਰੇ ਲੱਭਦੀ ਜਾਨ ਜਵਾਨੀ। ਓਏ ਅੱਜ ਵੇਖ ਮੌਤ ਦੀਆਂ ਪੁੜੀਆਂ ਚੋਂ। ਜੋਬਨ ਰੱਤੀਆਂ ਕਿੰਨੀਆਂ ਧੀਆਂ ਦੇ ਮੱਥੇ ਤੇ ਵਿਧਵਾ ਖੁਣ ਗਿਆ। ਇਹ ਕੌਣ ਹੱਸਦੀਆਂ ਭੈਣਾਂ ਲਈ ਦਰਦਾਂ ਦੇ ਤਾਣੇ ਬੁਣ ਗਿਆ। ਇਹ ਕੌਣ ਹੱਸਦੀਆਂ ਭੈਣਾਂ ਲਈ ਦਰਦਾਂ ਦੇ ਤਾਣੇ ਬੁਣ ਗਿਆ। ਲੈ ਬੂੰਦ ਬੂੰਦ ਰਤ ਸੀਨੇ ਚੋਂ, ਲੈ ਬੂੰਦ ਬੂੰਦ ਰਤ ਸੀਨੇ ਚੋਂ, ਅੱਖੀਆਂ ਚੋਂ ਵਹਿੰਦਾ ਪਾਣੀ। ਓਏ ਅੱਜ ਵੇਖ ਮੌਤ ਦੀਆਂ ਪੁੜੀਆਂ ਚੋਂ ਫਿਰੇ ਲੱਭਦੀ ਜਾਨ ਜਵਾਨੀ। ਓਏ ਅੱਜ ਵੇਖ ਮੌਤ ਦੀਆਂ ਪੁੜੀਆਂ ਚੋਂ। ਰਹੀ ਟਾਹਲ ਵਾਂਗਰਾਂ ਜਿਹੜੀ ਮਾਂ ਸਦਾ ਜਾਨ ਸੋਹਣੇ ਤੋਂ ਵਾਰਦੀ। ਉਹਦੀ ਨਾੜੀਂ ਰਚ ਗਏ ਜ਼ਹਿਰ ਚੋਂ, ਅੱਜ ਸੀਨੇ ਦਾ ਦੁੱਧ ਭਾਲਦੀ। ਉਹਦੇ ਨਾੜੀਂ ਰਚ ਗਏ ਜ਼ਹਿਰ ਚੋਂ, ਅੱਜ ਸੀਨੇ ਦਾ ਦੁੱਧ ਭਾਲਦੀ। ਜਿਉਂਦੇ ਜੀ ਮੁੱਕੀਆਂ ਸਿੱਧੂ ਆਇਓ, ਜਿਉਂਦੇ ਜੀ ਮੁੱਕੀਆਂ ਸਿੱਧੂ ਆਇਓ, ਜਿਨ੍ਹਾਂ ਦੇ ਪੁੱਤ ਗਏ ਸ਼ਮਸ਼ਾਨੀ। ਅੱਜ ਵੇਖ ਮੌਤ ਦੀਆਂ ਪੁੜੀਆਂ ਚੋਂ ਫਿਰੇ ਲੱਭਦੀ ਜਾਨ ਜਵਾਨੀ। ਓਏ ਅੱਜ ਵੇਖ ਮੌਤ ਦੀਆਂ ਪੁੜੀਆਂ ਚੋਂ ਫਿਰੇ ਲੱਭਦੀ ਜਾਨ ਜਵਾਨੀ। ਓਏ ਅੱਜ ਵੇਖ ਮੌਤ ਦੀਆਂ ਪੁੜੀਆਂ ਚੋਂ, ਵੇਖ ਮੌਤ ਦੀਆਂ ਪੁੜੀਆਂ ਚੋਂ, ਵੇਖ ਮੌਤ ਦੀਆਂ ਪੁੜੀਆਂ ਚੋਂ।